ਕਣਕ ਨੂੰ ਪਾਣੀ ਲੱਗਿਆ, ਉਹ ਡਿੱਗਣਗੀਆਂ। ਆਹ ਕਣਕ ਨੂੰ ਲੱਗਿਆ ਸੀ ਦੋਸਤੋ ਸੱਜਰਾ ਪਾਣੀ ਤੇ ਆਹ ਕਣਕ ਡਿੱਗ ਚੁੱਕੀ ਹੈ ਦੋਸਤੋ। ਇਹ ਤੇ ਹੈਗਾ ਆ, ਚੈੱਕ ਕਰੋ ਦੋਸਤੋ, ਰਾਤ ਨੂੰ ਕੋਈ ਪਸ਼ੂ ਵੀ ਗਿਆ। ਆਹ ਪੈੜਾਂ ਤੁਸੀਂ ਦੇਖ ਸਕਦੇ ਹੋ, ਕਿਤੇ ਗੇਟ ਗੂਟ ਰਹਿ ਗਿਆ ਖੁੱਲਾ। ਤੇ ਇੱਧਰ ਗੋਹਾ ਵੀ ਪਿਆ। ਸ਼ੱਕ ਸ਼ੂਆ ਬਿਲਕੁਲ ਪੱਕਾ ਥਾ ਦੋਸਤੋ। ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਰਾਤ ਪੈ ਗਿਆ ਦੋਸਤੋ ਮੀਂਹ ਤੇ ਮਾੜਾ ਮੋਟਾ ਨੁਕਸਾਨ ਹੈਗਾ। ਆ ਪਿੱਛੇ ਦੇਖ ਸਕਦੇ ਹੋ ਦੌਗੀ ਕੋਈ ਇੱਕ ਪਸ਼ੂ ਵੀ ਆਇਆ ਇੱਧਰ, ਗੇੜਾ ਕੱਢ ਕੇ ਗਿਆ। ਬਾਕੀ ਤੁਹਾਨੂੰ ਦਿਖਾਣੇ, ਇੱਥੇ ਕੋਠੇ ਕੋਲ ਵੀ ਫਿਰਦਾ ਰਿਹਾ। ਲਓ ਵੀ ਦੋਸਤੋ, ਸੂਰਜ ਦੇਵਤਾ ਨੇ ਅੱਜ ਦਿੱਤੇ ਨੇ ਦਰਸ਼ਨ। ਤੇ ਰਾਤ ਪੈ ਗਿਆ ਮੀਂਹ ਇੱਧਰ ਆਪਣੇ ਏਰੀਏ 'ਚ ਤੇ ਮਾੜੀ ਮੋਟੀ ਹਨੇਰੀ ਵੀ ਚੱਲੀ ਸੀਗੀ, ਪਰ ਕਣਕਾਂ ਵਾਹਿਗੁਰੂ ਦੀ ਮਿਹਰ ਨਾਲ ਖੜੀਆਂ ਹੀ ਕਰਾਂ। ਤੇ ਮੀਂਹ ਤੁਸੀਂ ਦੇਖ ਸਕਦੇ ਹੋ ਪਈ ਗਿੱਲੀ ਆ। ਤੇ ਚੱਲਦੇ ਆਂ ਆਪਾਂ ਖੇਤ ਨੂੰ ਗੇੜਾ ਮਾਰਨ। ਇੱਥੇ ਚੈੱਕ ਕਰ ਸਕਦੇ ਦੋਸਤੋ, ਇੱਥੇ ਕੋਈ ਦੋ ਚਾਰ ਦੌਗੀਆਂ ਡਿੱਗੀਆਂ। ਹਾਂ, ਚੈੱਕ ਕਰ ਸਕਦੇ ਹੋ, ਆਹ ਦੌਗੀਆਂ ਡਿੱਗੀਆਂ, ਹੋਰ ਕੋਈ ਨੁਕਸਾਨ ਹੈ ਨਹੀਂਗਾ ਦੋਸਤੋ। ਆਹ ਫਿਰ ਆਹ ਵੀ ਇੰਨਾ ਚੱਲ ਕੁਛ ਨਹੀਂ ਕਰਦਾ। ਤੇ ਗਾਂਹ ਵੇਹਣੇ ਆਪਾਂ, ਚੱਲਦੇ ਆਂ ਥੱਲੇ ਤੱਕ, ਉਹ ਵੱਡੇ ਖੰਭੇ ਤੱਕ। ਕੀ ਫਸਲਾਂ ਦੇ ਹਾਲ ਆ, ਦਿਖਾਉਣੇ ਆ ਤੁਹਾਨੂੰ ਅੱਜ। ਆ ਚੈੱਕ ਕਰੋ ਦੋਸਤੋ, ਰਾਤ ਨੂੰ ਕੋਈ ਪਸ਼ੂ ਵੀ ਗਿਆ। ਆ ਪੈੜਾਂ ਤੁਸੀਂ ਦੇਖ ਸਕਦੇ ਹੋ, ਕਿਤੇ ਗੇਟ ਗੂਟ ਰਹਿ ਗਿਆ ਖੁੱਲਾ। ਤੇ ਇੱਧਰ ਗੋਹਾ ਵੀ ਪਿਆ। शक हुआ बिल्कुल पक्का था दोस्तों। थोड़ा थोड़ा ब्लॉग हम हिंदी में भी कर लेते हैं दोस्तों। ਕੇਰਾਂ ਦੋਸਤੋ ਬਚਤ ਹੀ ਲੱਗਦੀ ਹੈ, ਪਰਮਾਤਮਾ ਦੀ ਮਿਹਰ ਹੈ। ਤੇ ਬਾਕੀ ਇਧਰ ਤੁਸੀਂ ਦੇਖ ਸਕਦੇ ਹੋ, ਕਣਕਾਂ ਠੀਕ ਖੜੀਆਂ ਕੇਰਾਂ ਤਾਂ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਏਰੀਆ 'ਚ ਮੀਂਹ ਸੀਗਾ, ਨਹੀਂ ਸੀਗਾ। ਆ ਇੱਥੇ ਚੈੱਕ ਕਰੋ ਦੋਸਤੋ, ਆਹ ਕੁੱਤਿਆਂ ਨੇ ਖਰਾਬ ਕੀਤੀ ਕਣਕ, ਲਤੜਤੀ। ਤੇ ਇੱਥੇ ਦੋਸਤੋ ਕੇਰਾਂ ਤਾਂ ਬਚਤ ਹੀ ਲੱਗਦੀ ਹੈ। ਬਾਕੀ ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾਉਣੇ ਆ। ਆ ਦੋਸਤੋ ਚੈੱਕ ਕਰ ਸਕਦੇ ਹੋ, ਜਿਹੜਾ ਕਿ ਪਸ਼ੂ ਹੈ ਉਹ ਐ ਆਇਆ ਇੱਧਰ ਦੀ, ਉਹ ਗੁਰਦੁਆਰਾ ਸਾਹਿਬ ਤੋਂ ਕੋਲੋਂ, ਆ ਕੋਠੇ ਕੋਲੋਂ ਤੇ ਆ ਵੱਟੇ ਵੱਟ ਆਇਆ ਇੱਧਰ ਨੂੰ ਕਿਤੇ। ਆ ਪੈੜਾਂ ਤੁਸੀਂ ਦੇਖ ਹੀ ਸਕਦੇ ਹੋ। ਤੇ ਅੱਗੇ ਕਿਤੇ ਗਾਹ ਵੀ ਪਿਆ ਹੋਊਗਾ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਆਹ ਇੱਥੋਂ ਐ ਕਣਕ 'ਚ ਉਤਰਿਆ ਇੱਧਰੋਂ ਐ ਨੂੰ।
ਇੱਥੇ ਕਿਤੇ ਰਾਤ ਨੂੰ ਤੁਰਿਆ ਫਿਰਿਆ। ਆਹ ਚੈੱਕ ਕਰ ਸਕਦੇ ਹੋ। ਤੇ ਬਾਕੀ ਦੋਸਤੋ, ਕਣਕਾਂ ਤਾਂ ਲਗਭਗ ਖੜ ਗਈਆਂ, ਐਡਾ ਭਾਰੀ ਨੁਕਸਾਨ ਹੈ ਨਹੀਂ ਕੋਈ ਆਪਣੇ ਏਰੀਆ 'ਚ। ਆਹ ਕੋਈ ਮਾੜੀ ਮੋਟੀ ਦੌਗੀ ਜਿਹੀ ਇੱਕ ਅੱਧੀ ਡਿੱਗ ਪਈ ਹੈ। ਤੇ ਬਾਕੀ ਤੁਸੀਂ ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਭਾਈ, ਤੁਹਾਡੇ ਏਰੀਆ 'ਚ ਕਿੰਨਾ ਕੁ ਨੁਕਸਾਨ ਹੈ ਤੇ ਮੀਂਹ ਹਨੇਰੀ ਕੋਈ, ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਤੁਹਾਨੂੰ ਬਲੌਗ ਕਿਹੋ ਜਿਹਾ ਲੱਗੇ, ਉਹ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਲਓ ਵੀ ਦੋਸਤੋ, ਵਾਹਣ ਉੱਤੋਂ ਦੀ ਗੇੜਾ ਆਪਾਂ ਮਾਰਿਆ ਤੇ ਮਾੜਾ ਮੋਟਾ ਨੁਕਸਾਨ ਆ ਦੋਸਤੋ, ਐਡਾ ਕੋਈ ਭਾਰੀ ਨੁਕਸਾਨ ਹੈ ਨਹੀਂਗਾ। ਤੇ ਪਿੱਛੇ ਤੁਸੀਂ ਮੌਸਮ ਦੇਖ ਸਕਦੇ ਹੋ, ਬੱਦਲ ਬਿਲਕੁਲ ਘੁਲੇ ਹੋਏ ਨੇ। ਤੇ ਜੇ ਗੱਲ ਕਰੀਏ ਆਪਾਂ ਪਾਣੀ ਦੀ, ਪਾਣੀ ਦਾ ਲੈਵਲ ਦੋਸਤੋ ਇਸ ਵੇਲੇ ਹੈਗਾ ਕੋਈ 3, 3.5 ਫੁੱਟ ਤੇ। ਤੇ ਕਣੀਆਂ ਰਾਤ ਕੋਈ ਬਾਹਲੀਆਂ ਨਹੀਂ ਸੀਗੀਆਂ, ਐਵੇਂ ਥੋੜ੍ਹੀਆਂ ਕਣੀਆਂ ਸੀਗੀਆਂ ਤੇ ਹਵਾ ਚੱਲ ਪਈ ਸੀਗੀ ਤੇ ਉਸ ਤੋਂ ਬਾਅਦ ਮੌਸਮ ਰਿਹਾ ਠੀਕ ਦੋਸਤੋ। ਹੁਣ ਵੀ ਪੂਰੀ ਬੱਦਲਵਾਈ ਹੋਈ ਪਈ ਹੈ ਤੇ ਹਵਾ ਥੋੜ੍ਹੀ ਥੋੜ੍ਹੀ ਚੱਲੀ ਜਾਂਦੀ ਹੈ। ਤੇ ਨਹਿਰ ਦੀ ਬੰਦੀ ਸੀਗੀ ਦੋਸਤੋ, ਤੇ ਇਸ ਕਰਕੇ ਮੋਟਰਾਂ ਨਾਲ ਪਾਣੀ ਲਾਇਆ ਲੋਕਾਂ ਨੇ, ਤੇ ਇਸੇ ਕਰਕੇ ਪਾਣੀ ਦਾ ਲੈਵਲ ਛੇਤੀ ਥੱਲੇ ਜਾ ਵੜਿਆ। ਆਹ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀਗਾ ਭਾਈ, ਜਿਹੜੀਆਂ ਕਣਕਾਂ ਨੂੰ ਪਾਣੀ ਲੱਗਿਆ ਉਹ ਡਿੱਗਣਗੀਆਂ। ਆਹ ਕਣਕਾਂ ਨੂੰ ਲੱਗਿਆ ਸੀ ਦੋਸਤੋ ਸੱਜਰਾ ਪਾਣੀ ਤੇ ਆਹ ਕਣਕ ਡਿੱਗ ਚੁੱਕੀ ਹੈ ਦੋਸਤੋ। ਇਹ ਤੇ ਹੈਗਾ ਨੁਕਸਾਨ ਕੁਛ ਕੁਛ ਥਾਵਾਂ ਤੇ ਕਾਫੀ। ਤੇ ਇਹ ਵੀ ਦੋਸਤੋ ਜੇ ਪਾਣੀ ਨਾ ਲੱਗਿਆ ਡਿੱਗਦੀ ਇਹ ਵੀ ਨਹੀਂ ਸੀ, ਇਹ ਪਾਣੀ ਲੱਗੇ ਕਰਕੇ ਦੋਸਤੋ ਡਿੱਗ ਪਈ ਹੈ ਕਣਕ। ਲਓ ਵੀ ਦੋਸਤੋ, ਇਹ ਆ ਗਈ ਆਪਣੀ ਸੱਠੇ ਵਾਲੀ ਕਣਕ। ਇੱਥੇ ਲਾਇਆ ਸੀ ਆਪਾਂ ਗੋਵਿੰਦਾ ਸੱਠਾ ਤੇ ਇਹ ਕਣਕ ਕੇਰਾਂ ਦੋਸਤੋ ਖੜੀ ਆ। ਤੇ ਬਾਕੀ ਕੁਛ ਥਾਵਾਂ ਤੇ ਸਾਨੂੰ ਤੇਲਾ ਨਜ਼ਰ ਆਇਆ ਤੇ ਉਹਦੀ ਸਪਰੇਅ ਆਪਾਂ ਕਰ ਦਾਂਗੇ ਇੱਕ ਦੋ ਦਿਨਾਂ 'ਚ, ਮੌਸਮ ਮਾੜਾ ਜਿਹਾ ਸਾਫ਼ ਹੋਵੇ। ਤੇ ਇਹ ਤੋਂ ਪਹਿਲਾਂ ਆਪਾਂ ਤੇਲੇ ਦੀ ਸਪਰੇਅ ਲਾਈ ਨਹੀਂ ਸੀ, ਤੇ ਤੇਲੇ ਦੀ ਸਪਰੇਅ ਦੋਸਤੋ ਆਪਾਂ ਲਾਉਣੀ ਹੈ ਕੋਈ 2-4 ਦਿਨਾਂ 'ਚ, ਮੌਸਮ ਸਾਫ਼ ਹੋ ਜੇ ਤਾਂ।